ਸਤਿ ਸ਼੍ਰੀ ਅਕਾਲ ਜੀ। ਹਾਂਜੀ, ਜਿਵੇਂ ਕਿ ਅਸੀਂ harmankhosa ਨੂੰ ਲੈ ਕੇ ਬਹੁਤ ਸਾਰੇ ਸਵਾਲ ਆਪਣੇ ਮਨ ਵਿੱਚ ਉਠਾ ਰਹੇ ਹਾਂ, ਸਾਡੇ ਦਿਲਾਂ ਦੇ ਵਿੱਚ ਇਹ ਸਵਾਲ ਚੱਲ ਰਹੇ ਹਨ ਕਿ harmankhosa ਦੀ ਤੇ snovarbal ਦੀ ਬਹੁਤ ਵਧੀਆ ਬਣਦੀ ਸੀ, ਤੇ ਹੁਣ ਸਾਰੇ ਜਾਣੇ ਸਨੋਵਰ ਨੂੰ ਵੀ ਇਹ ਸਵਾਲ ਪੁੱਛ ਰਹੇ ਨੇ ਤੇ ਹਰਮਨ ਨੂੰ ਵੀ ਇਹ ਪੁੱਛ ਰਹੇ ਨੇ ਕਿ ਤੁਸੀਂ ਉਹਨਾਂ ਦੇ ਵਿਆਹ 'ਤੇ ਨਹੀਂ ਜਾਣਾ ਜਾਂ ਫਿਰ ਸਨੋਵਰ ਤੁਹਾਨੂੰ ਆਪਣੇ ਵਿਆਹ ਦਾ ਕਾਰਡ ਕਿਉਂ ਨਹੀਂ ਦੇਣ ਆਇਆ। ਇੱਥੇ ਤੁਹਾਨੂੰ ਦੱਸ ਦਈਏ ਕਿ ਅਸਲ ਵਿੱਚ ਸੱਚਾਈ ਕੁਝ ਹੋਰ ਹੀ ਹੁੰਦੀ ਹੈ। ਇਹ ਵੀ ਮਹਿਕ ਵਾਂਗ ਵਿਊ ਲੈਣ ਦੀ ਖਾਤਰ ਕੁਝ ਕੁ ਡਰਾਮਾ ਕਰ ਰਹੇ ਹਨ, ਕੁਝ ਕੁ ਤਾਂ ਇਹਨਾਂ ਦੇ ਵਿੱਚ ਨੋਕ ਝੋਕ, ਚਲੋ ਛੋਟੀ ਮੋਟੀ ਜਿਹੜੀ ਨੋਕ ਝੋਕ ਹੁੰਦੀ ਹੈ ਉਹਦੇ ਨਾਲ ਇਹ ਨਹੀਂ ਹੁੰਦਾ ਕਿ ਕਿਸੇ ਦੇ ਵਿਆਹ 'ਤੇ ਨਹੀਂ ਜਾਣਾ ਹੁੰਦਾ ਜਾਂ ਫਿਰ ਯਾਰੀ ਟੁੱਟ ਜਾਂਦੀ ਹੁੰਦੀ ਹੈ। ਇੱਥੇ ਸਨੋਵਰ ਅਤੇ ਹਰਮਨ ਵੀ ਇੱਕ ਛੋਟੀ ਜਿਹੀ ਚਾਲ ਹੀ ਖੇਡ ਰਹੇ ਹਨ ਲੋਕਾਂ ਦੇ ਨਾਲ। ਬਾਅਦ ਵਿੱਚ ਸਨੋਵਰ ਦੇ ਵਿਆਹ 'ਤੇ ਹਰਮਨ ਨੂੰ ਵੀ ਆਪਾਂ ਦੇਖਾਂਗੇ, ਹਰਮਨ ਜ਼ਰੂਰ ਜਾਊਗਾ। ਇੱਕ ਵੀਡੀਓ ਦੇ ਵਿੱਚ ਆਪਾਂ ਦੇਖਿਆ ਹੈ ਕਿ ਹਰਮਨ ਦੇ ਮੰਮੀ ਅਤੇ ਹਰਮਨ ਦੇ ਮਾਸੀ ਜੀ ਸ਼ੋਪਿੰਗ ਕਰਦੇ ਵੀ ਆਪਾਂ ਨੂੰ ਦਿਖਾਈ ਦੇ ਰਹੇ ਸੀ। ਫਿਲਹਾਲ ਉਹਨਾਂ ਨੇ ਜ਼ਿਕਰ ਨਹੀਂ ਕੀਤਾ ਸੀ ਕਿ ਇਹ ਸ਼ੋਪਿੰਗ ਕਿਸ ਦੇ ਵਿਆਹ ਲਈ ਕੀਤੀ ਜਾ ਰਹੀ, ਪਰ ਇੰਨੇ ਭਾਰੇ ਭਾਰੇ ਸੂਟ ਦੇਖ ਕੇ ਤਾਂ ਆਪਾਂ ਸਾਫ਼-ਸਾਫ਼ ਅੰਦਾਜ਼ਾ ਲਾ ਹੀ ਸਕਦੇ ਹਾਂ ਕਿ ਇਹ ਵਿਆਹ ਕਿਸੇ ਨੇੜਲੇ ਦਾ ਹੀ ਹੋ ਸਕਦਾ ਹੈ। ਨਹੀਂ, ਆਮ ਘਰਾਂ ਦੇ ਵਿੱਚ ਇਸ ਤਰ੍ਹਾਂ ਦੇ ਸੂਟਾਂ ਦੀ ਸ਼ੋਪਿੰਗ ਨਹੀਂ ਕੀਤੀ ਜਾਂਦੀ। ਇਸ ਤਰ੍ਹਾਂ ਦੇ ਸੂਟ ਤਾਂ ਆਪਾਂ ਵਿਆਹ ਸ਼ਾਦੀ ਵਿੱਚ ਹੀ ਖਰੀਦਦੇ ਹਾਂ। ਇਹ ਇਹਨਾਂ ਦੀ ਇੱਕ ਚਾਲ ਹੈ ਕਿ ਚਲੋ ਜਿੰਨਾ ਟਾਈਮ ਲੋਕ ਆਪਾਂ ਨੂੰ ਵੱਧ ਤੋਂ ਵੱਧ ਸਵਾਲ ਕਰਨਗੇ ਤਾਂ ਵੱਧ ਤੋਂ ਵੱਧ ਵਿਊ ਦੇਣਗੇ, ਉਹਨਾਂ ਟਾਈਮ ਆਪਾਂ ਇਹਨਾਂ ਨੂੰ ਨਹੀਂ ਦੱਸਦੇ। ਬਾਅਦ ਵਿੱਚ ਇਕੱਠੇ ਤਾਂ ਹੋ ਹੀ ਜਾਣਾ ਹੈ। ਸਨੋਵਰ ਵੀ ਜਿਸ ਦਿਨ ਇਹਨਾਂ ਦੇ ਘਰ ਕਾਰਡ ਲੈ ਕੇ ਜਾਵੇਗਾ ਤੇ ਵੀਡੀਓ ਨਹੀਂ ਬਣਾਵੇਗਾ ਤੇ ਨਾ ਹੀ ਹਰਮਨ ਬਣਾਵੇਗਾ, ਕਿਉਂਕਿ ਇਹ ਇੱਕਦਮ ਲੋਕਾਂ ਨੂੰ ਸਰਪ੍ਰਾਈਜ਼ ਦੇਣਗੇ, ਲੋਕ ਦੇਖ ਕੇ ਚੌਂਕ ਜਾਣਗੇ। ਐਨ ਵਿਆਹ ਵਾਲੇ ਦਿਨ ਹੀ ਆਪਾਂ ਦੇਖਾਂਗੇ ਕਿ ਸਨੋਵਰ ਦੇ ਵਿਆਹ 'ਤੇ ਹਰਮਨ ਪਹੁੰਚ ਜਾਵੇਗਾ, ਉਸ ਦਾ ਪੂਰਾ ਪਰਿਵਾਰ ਜਾਵੇਗਾ ਅਤੇ ਪੂਰੇ ਖੁਸ਼ ਹੋਣਗੇ। ਬਾਅਦ ਵਿੱਚ ਲੋਕਾਂ ਦੇ ਮਨਾਂ ਵਿੱਚ ਇਹ ਸਵਾਲ ਉੱਠਣਗੇ ਕਿ ਤੁਸੀਂ ਤਾਂ ਇੱਕ ਦੂਸਰੇ ਨਾਲ ਬੋਲਦੇ ਚੱਲਦੇ ਨਹੀਂ ਸੀ, ਸਨੋਵਰ ਤੁਹਾਨੂੰ ਕਾਰਡ ਨਹੀਂ ਦੇਣ ਆਇਆ ਅਤੇ ਫਿਰ ਵੀ ਹਰਮਨ ਅਤੇ ਉਹਦਾ ਪੂਰਾ ਪਰਿਵਾਰ ਵਿਆਹ 'ਤੇ ਕਿਸ ਤਰ੍ਹਾਂ ਚਲੇ ਗਏ ਆ। ਅਤੇ ਇਹ ਸਾਨੂੰ ਸਮਝਣ ਦੀ ਲੋੜ ਹੈ ਕਿ ਇਹ ਆਪ ਨਾਲ ਇਸ ਗੱਲ ਦਾ ਓਹਲਾ ਰੱਖ ਰਹੇ ਹਨ। ਕਿ ਤੁਹਾਨੂੰ ਵੀ ਇਸ ਤਰ੍ਹਾਂ ਹੀ ਲੱਗਦਾ ਹੈ ਤਾਂ ਤੁਸੀਂ ਵੀ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਜ਼ਰੂਰ ਦੇਣਾ ਜੀ ਕਿ ਸਨੋਵਰ ਅਤੇ ਹਰਮਨ ਹਜੇ ਵੀ ਇੱਕ ਨੇ।